ਦਿੱਲੀ ਦੇ ਨਿਰਵਾਣ ਵਿਹਾਰ 'ਚ ਮਹਿੰਦਰਾ ਦੇ ਸ਼ੋਅਰੂਮ ਵਿੱਚ ਇੱਕ ਹਾਦਸਾ ਵਾਪਰਿਆ ਹੈ। ਇੱਕ ਨਵੀਂ ਥਾਰ ਗੱਡੀ ਹਾਦਸੇ ਦਾ ਸ਼ਿਕਾਰ ਹੋਈ ਹੈ ਤੇ ਗੱਡੀ ਵਿੱਚ ਮੌਜੂਦ ਲੜਕੀ ਦੀ ਹਾਲਤ ਨਾਜ਼ੁਕ ਹੈ। ਮੌਕੇ ਤੇ ਮੌਜੂਦ ਲੋਕਾਂ ਨੇ ਦੱਸਿਆ ਹੈ ਕਿ ਇੱਕ ਲੜਕੀ ਸ਼ੋਅਰੂਮ ਦੇ ਅੰਦਰ ਨਵੀਂ ਥਾਰ ਗੱਡੀ ਲੈਣ ਆਈ ਸੀ। ਇਸ ਲੜਕੀ ਨੇ ਐਕਸੀਲੇਟਰ ਦਿੱਤਾ ਤਾਂ ਕਿ ਉਹ ਨਿੰਬੂ ਦੇ ਉੱਪਰ ਆਪਣੀ ਨਵੀਂ ਥਾਰ ਗੱਡੀ ਚੜ੍ਹਾ ਸਕੇ। ਹਿੰਦੂ ਆਸਥਾ ਅਨੁਸਾਰ ਅਜਿਹਾ ਕੀਤਾ ਜਾਂਦਾ ਹੈ। ਮੰਨਿਆ ਜਾਂਦਾ ਹੈ ਕਿ ਅਜਿਹਾ ਕਰਨ ਦੇ ਨਾਲ ਸਾਰੇ ਵਿਘਨ ਦੂਰ ਹੋ ਜਾਂਦੇ ਨੇ। ਇਸ ਲੜਕੀ ਨੇ ਐਕਸੀਲੇਟਰ ਇੰਨੀ ਜ਼ੋਰ ਦੀ ਨਾਲ ਦਿੱਤਾ ਕਿ ਥਾਰ ਗੱਡੀ ਸਾਹਮਣੇ ਤੋਂ ਸ਼ੀਸ਼ੇ ਤੋੜ ਕੇ ਸਿੱਧਾ ਹੇਠਾਂ ਆ ਡਿੱਗੀ। ਗੱਡੀ ਤਾਂ ਚਕਨਾਚੂਰ ਹੋਈ ਹੈ। ਦੱਸਿਆ ਜਾ ਰਿਹਾ ਹੈ ਕਿ ਇਸ ਲੜਕੀ ਦੀ ਗਰਦਨ ਟੁੱਟ ਗਈ ਹੈ। ਇਸ ਨੂੰ ਤੁਰੰਤ ਨਜ਼ਦੀਕੀ ਹਸਪਤਾਲ ਦੇ ਵਿੱਚ ਪਹੁੰਚਾਇਆ ਗਿਆ ਹੈ, ਜਿੱਥੇ ਕਿ ਇਹ ਲੜਕੀ ਜੇਰੇ ਇਲਾਜ ਹੈ। ਇਸ ਲੜਕੀ ਦੀ ਹਾਲਤ ਹੁਣ ਨਾਜ਼ੁਕ ਦੱਸੀ ਜਾ ਰਹੀ ਹੈ। ਥਾਰ ਗੱਡੀ ਦੀ ਜੋ ਸਥਿਤੀ ਹੈ, ਸਕਰੀਨ ਤੇ ਤੁਸੀਂ ਦੇਖ ਰਹੇ ਹੋ। ਬਿਲਕੁਲ ਨਵੀਂ ਬ੍ਰਾਂਡ ਥਾਰ ਸੀ। ਬੇਸ਼ੱਕ ਏਅਰ ਬੈਗ ਖੁੱਲ ਗਏ ਸਨ, ਪਰ ਥਾਰ ਗੱਡੀ ਦੇ ਸ਼ੀਸ਼ੇ ਬਿਲਕੁਲ ਹੀ ਟੁੱਟ ਗਏ ਨੇ। ਥਾਰ ਵਿੱਚ ਮੌਜੂਦ ਲੜਕੀ ਦੀ ਹਾਲਤ ਇਸ ਵੇਲੇ ਬੇਹੱਦ ਨਾਜ਼ੁਕ ਦੱਸੀ ਜਾ